ਹਾਂਜੀ ਦੋਸਤੋ, ਅੱਜ ਦਾ ਵਲੌਗ ਲੈ ਕੇ ਆਏ ਲਹਿਰੇ ਦਾ ਤੇ ਸਾਨੂੰ ਲੱਗੀ ਤੀ ਭੁੱਖ ਦੋਸਤੋ। ਅਸੀਂ ਹੁਣ ਬੈਠੇ ਹਾਂ ਲਹਿਰੇ ਗਾਗੇ ਹੋਟਲ ਦੇ ਵਿੱਚ ਤੇ ਅਸੀਂ ਨਾਨ ਮੰਗਾ ਲਏ। ਤੇ ਦੋਸਤੋ, ਅਸੀਂ ਇਹ ਬੱਸ ਸਟੈਂਡ ਦੇ ਸਾਹਮਣੇ ਹੀ ਆ ਤੇ ਇਹਨਾਂ ਨੂੰ ਕਿਹਾ, ਮਖਾਂ ਆ ਜਾਓ ਯਾਰ, ਖਾਂਦੇ ਆਪਾਂ, ਭੁੱਖ ਲੱਗੀ ਹੋਈ ਆ, ਚੂਹੇ ਕੁੱਦ ਰਹੇ ਨੇ ਪੇਟ 'ਚ। ਤੇ ਹੁਣ ਆਪਾਂ ਮੰਗਾਏ ਨਾਨ ਤੇ ਹੁਣ ਖਾਣ ਲੱਗ ਰਹੇ ਹਾਂ। ਤੇ ਆਹ ਦੇਖੋ ਦੋਸਤੋ, ਦੇਖ ਤੇ ਇੱਧਰੋਂ ਕਾਲਾ ਵੀ ਚਾਵੜ ਚਾਵੜ ਲੱਗ ਰਿਹਾ ਖਾਣਾ ਹੈਂ। ਤੇ ਉਦੋਂ ਬਾਅਦ ਖਾ ਖੂ ਕੇ ਹੁਣ ਦੋਸਤੋ ਆਪਾਂ ਹੱਥ ਧੋਣ ਗਏ ਹਾਂ। ਹੱਥ ਹੁੱਥ ਧੋ ਕੇ ਕਰਕੇ ਪੇਮੈਂਟ, ਉਦੋਂ ਬਾਅਦ ਆਪਾਂ ਕਾਲੇ ਨੂੰ ਦਵਾ ਕੇ ਲਿਆਉਣਾ ਮੋਬਾਈਲ। ਹੁਣ ਆਪਾਂ ਬਾਹਰ ਨਿਕਲ ਚੱਲੇ ਆ ਤੇ ਹੁਣ ਇਹਨੂੰ ਕਿਹਾ ਮੈਂ ਮੋਟਰਸਾਈਕਲ ਉੱਥੇ ਖੜ੍ਹਾ, ਤੁਰ ਕੇ ਚੱਲਦੇ ਹਾਂ ਆਪਾਂ। ਚਲੋ ਅਸੀਂ ਹੁਣ ਤੁਰ ਪਏ ਦੁਕਾਨ ਵੱਲ ਨੂੰ ਜਿੱਥੋਂ ਆਪਾਂ ਨੇ ਮੋਬਾਈਲ ਲੈਣਾ ਤੇ ਇਹਨੂੰ ਮੋਬਾਈਲ ਦਵਾ ਕੇ ਕਾਲੇ ਨੂੰ, ਉਸ ਤੋਂ ਬਾਅਦ ਤੇ ਚਾਲੇ ਪਾਵਾਂਗੇ ਆਪਾਂ ਘਰ ਨੂੰ। ਦੋਸਤੋ, ਲਾਈਕ, ਕਮੈਂਟ, ਅੱਗੇ ਸ਼ੇਅਰ ਕਰ ਦਿਓ। ਆਪਣੀ ਦੁਕਾਨ ਆ ਗਈ ਮੋਬਾਈਲਾਂ ਵਾਲੀ। ਤੇ ਦੋਸਤੋ, ਜੇ ਕਿਸੇ ਨੇ ਫੋਨ ਵੀ ਲੈਣਾ ਹੋਵੇ ਤੇ ਆਹ ਬਾਈ ਤੋਂ ਜ਼ਰੂਰ ਕੰਟੈਕਟ ਕਰਿਓ। ਤੇ ਬਾਈ ਦਾ ਬੈਨਰ ਵੀ ਆਪਾਂ ਨੇ ਫਲੈਕਸ ਦਿੱਤਾ ਨੰਬਰ। ਤੇ ਹੁਣ ਬਾਈ ਨੂੰ ਕਿਹਾ ਮੈਂ ਵੀਰੇ ਕਿੰਨੇ ਦਾ? 3500 ਦਾ ਆਪਾਂ ਨੂੰ ਫੋਨ ਦਿੱਤਾ। ਤੇ ਹੁਣ ਚੱਲ ਪਏ ਆਪਾਂ ਘਰ ਨੂੰ। ਮਖਾਂ ਬੈਠੋ ਲੈ ਵੀ ਮੁੰਡਿਓ। ਤੇ ਗਰਮੀ ਬਹੁਤ ਜ਼ਿਆਦਾ ਦੋਸਤੋ। ਕਾਲਾ ਕਹਿੰਦਾ ਆਹ ਦੇਖ, ਕਹਿੰਦਾ ਮੋਬਾਈਲ ਲਿਆਂਦਾ, ਖੁਸ਼ੀਆਂ ਹੋ ਰਹੀਆਂ ਨੇ ਇਹਨੂੰ ਹੁਣ। ਤੇ ਇਹਦਾ ਮੋਬਾਈਲ ਪਹਿਲਾਂ ਡਿੱਗਿਆ ਤੀ, ਹੁਣ ਹੈਪੀ ਕਹਿੰਦਾ ਆਪਾਂ ਸੈਂਟ ਲੈਂਦੇ ਹਾਂ। ਹੁਣ ਸੈਂਟ ਲੈ ਕੇ ਤੇ ਫਿਰ ਘਰ ਨੂੰ ਚੱਲ ਪਏ। ਤੇ ਉਸ ਤੋਂ ਬਾਅਦ ਆਪਾਂ ਦੋਸਤੋ ਲਾਈਕ ਕਮੈਂਟ ਕਰ ਦਿਆ ਕਰੋ ਯਾਰ ਚੱਲਦੀ ਵੀਡੀਓ ਨੂੰ, ਕਿਉਂਕਿ ਬਲੌਗ ਬਣਾਉਣ ਦੇ ਲਈ ਬਹੁਤ ਮਿਹਨਤ ਲੱਗਦੀ ਹੈ। ਤੇ ਆਹ ਦੇਖੋ ਦੋਸਤੋ, ਲਹਿਰੇ ਦੀਆਂ ਆਪਣਾ ਮੇਨ ਬਾਜ਼ਾਰ ਹੈ ਇੱਕ ਤਰ੍ਹਾਂ ਦਾ, ਦੁਕਾਨਾਂ ਬਹੁਤ ਵਧੀਆ ਨੇ ਇੱਥੇ, ਕੁਛ ਵੀ ਲੈਣਾ ਹੋਵੇ। ਤੇ ਆ ਗਿਆ ਆਪਣਾ ਸ਼ਿਵ ਦਾ ਮੰਦਰ, ਆਪਣਾ ਲਹਿਰੇ ਗਾਗੇ ਦਿਖਾਉਂਦੇ ਹਾਂ ਤੈਨੂੰ ਮੰਦਰ ਬਾਈ ਤੁਹਾਨੂੰ। ਤੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ, ਮੰਡੀ ਆ, ਸਬਜ਼ੀ ਮੰਡੀ ਆ ਲਹਿਰੇ ਗਾਗੇ ਦੀ ਆ। ਲਹਿਰੇ ਗਾਗੇ ਦੀਆਂ ਗਲੀਆਂ ਦੇਖੋ ਦੋਸਤੋ, ਦੁਕਾਨਾਂ। ਤੇ ਲਾਈਕ, ਕਮੈਂਟ, ਸ਼ੇਅਰ ਭੁੱਲਿਆ ਨਾ ਕਰਿਆ ਕਰੋ ਦੋਸਤੋ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਬਹੁਤ ਮਿਹਨਤ ਲੱਗਦੀ ਆਪਣੀ ਬਲੌਗ ਬਣਾਉਣ ਦੇ ਲਈ। ਤੇ ਹੁਣ ਚੱਲ ਪਏ ਆਪਾਂ ਘਰ ਨੂੰ। ਤੇ ਬਾਈ ਦੀ ਇੱਥੇ ਚੱਪਲ ਟੁੱਟ ਗਈ ਤੀ, ਇਹ ਹੱਸਣ ਲੱਗ ਗਏ। ਮਖਾਂ ਚੱਲ ਕੋਈ ਨਾ, ਤਾਂ ਬਣਦੀ ਹੁੰਦੀ ਆ। ਗੱਡੀ ਵਾਲੇ ਨੇ ਸਾਈਡ ਨਹੀਂ ਦਿੱਤੀ, ਇਹ ਕਹਿੰਦਾ ਬਾਈ ਮੈਂ ਲੰਘਾਉਣਾ ਮੂਹਰੇ। ਅਸੀਂ ਨੇ ਕਿਹਾ ਮਖਾਂ ਯਾਰ ਸਾਨੂੰ ਤਾਂ ਲੰਘ ਜਾਣ ਦੇ। ਤੇ ਅਸੀਂ ਨੇ ਹੁਣ ਦਵਲ ਕਰ ਲਿਆ ਮੋਟਰਸਾਈਕਲ। ਗਰਮੀ ਬਹੁਤ ਜ਼ਿਆਦਾ, ਮਖਾਂ ਯਾਰ ਪਰਨਾ ਲਵਾਂਗੇ ਖੜ੍ਹ ਕੇ। ਤੇ ਕਹਿੰਦੇ ਨਾ ਦਵੱਲੀ ਰੱਖ ਮੋਟਰਸਾਈਕਲ, ਕੁਛ ਨਹੀਂ ਹੁੰਦਾ, ਕਹਿੰਦਾ ਘਰੇ ਜਾ ਕੇ ਦੇਖਾਂਗੇ ਹੁਣ ਤਾਂ ਸਿਰ। ਹੁਣ ਆਹ ਦੇਖੋ ਆਪਣਾ ਹੁਣ ਪੈ ਗਏ ਆਪਾਂ ਜਵਾਹਰ ਵਾਲੇ ਨੂੰ। ਤੇ ਚੰਗਾ ਦੋਸਤੋ, ਅਗਲੇ ਬਲੌਗ 'ਚ ਮਿਲਾਂਗੇ। ਲਾਈਕ, ਕਮੈਂਟ, ਸ਼ੇਅਰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।